ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖ਼ਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਅਮਲੋਹ ਵਾਰਡ ਨੰਬਰ 12 ਦੇ ਵਿੱਚ, ਜਿੱਥੇ ਗਣਪਤੀ ਉਤਸਵ ਬੜੀ ਸ਼ਰਧਾ ਪੂਰਵਕ ਪੂਰੇ ਸ਼ਹਿਰ ਅਤੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਤੁਹਾਨੂੰ ਅੱਜ ਲੈ ਚੱਲਦੇ ਹਾਂ ਸ਼੍ਰੀ ਗਣੇਸ਼ ਉਤਸਵ, ਜਿੱਥੇ ਅੱਜ 7 ਸਤੰਬਰ 2024 ਤੋਂ ਲੈ ਕੇ 16 ਸਤੰਬਰ 2024 ਤੱਕ ਮਨਾਇਆ ਜਾਵੇਗਾ। ਆਜੋ ਹੁਣ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮੁੱਖ ਸੇਵਾਦਾਰ ਬੱਬੀ ਡੰਗ ਦੇ ਨਾਲ ਕਿ ਕੀ ਕੀ ਜਿਹੜੇ ਪ੍ਰੋਗਰਾਮ ਨੇ ਗਣੇਸ਼ ਉਤਸਵ ਦੇ ਵਿੱਚ ਉਹਨਾਂ ਨੇ ਰੱਖੇ ਨੇ। ਉਹਨਾਂ ਨਾਲ ਹੁਣ ਆਪਾਂ ਗੱਲਬਾਤ ਕਰਾਂਗੇ ਅਤੇ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਾਂਗੇ। ਆਓ ਲੈ ਚੱਲਦੇ ਹਾਂ ਤੁਹਾਨੂੰ ਹੁਣ ਬੱਬੀ ਡੰਗ ਸੇਵਾਦਾਰ ਕੋਲ, ਜਿਹੜੇ ਮੁੱਖ ਸੇਵਾਦਾਰ ਨੇ ਇਸ ਗਣੇਸ਼ ਉਤਸਵ ਮਨਾਉਣ ਵਿੱਚ, ਉਤਸਵ ਔਰ ਗਣੇਸ਼ ਦੇ ਨਾਲ ਪਿਆਰ ਕਰਨ ਵਾਲੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਆਜੋ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ ਅਤੇ ਕਿਹੜੇ ਕਿਹੜੇ ਜਿਹੜੇ ਪ੍ਰੋਗਰਾਮ ਨੇ ਉਹ ਕਦੋਂ ਅਤੇ ਕਿੰਨੀ ਤਰੀਕ ਨੂੰ ਹੋਣਗੇ। ਆਜੋ ਸੁਣਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਬੱਬੀ ਹੈ ਜੀ।
ਇਹ ਤੁਸੀਂ ਕਿੰਨਵਾਂ ਗਣੇਸ਼ ਉਤਸਵ ਮਨਾ ਰਹੇ ਹੋ?
ਇਹ 13ਵਾਂ ਗਣੇਸ਼ ਉਤਸਵ ਮਨਾ ਰਹੇ ਹਾਂ ਜੀ ਅਸੀਂ, ਹਰੇਕ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ।
ਇਹ ਸ਼ਹਿਰ ਦੇ ਸਹਿਯੋਗ ਨਾਲ ਮਨਾ ਰਹੇ ਹੋ?
ਹਾਂਜੀ, ਸ਼ਹਿਰ ਤੇ ਮੁਹੱਲਾ ਨਿਵਾਸੀ ਸਾਰੇ ਸਹਿਯੋਗ ਦੇ ਨਾਲ 13ਵਾਂ ਉਤਸਵ ਮਨਾ ਰਹੇ ਹਾਂ ਅਸੀਂ।
ਅੱਛਾ ਜੀ।
ਸਵੇਰੇ 7 ਤੋਂ 8 ਪੂਜਾ ਹੁੰਦੀ ਹੈ।
ਠੀਕ ਹੈ।
3:30 ਤੋਂ 5:30 ਤੱਕ ਕੀਰਤਨ ਹੁੰਦਾ ਹੈ। 6 ਵਜੇ ਮਹਾਆਰਤੀ ਹੁੰਦੀ ਹੈ ਤੇ 10 ਤਰੀਕ ਨੂੰ ਦੁਰਗਾ ਸਤੁਤੀ ਦਾ ਪਾਠ ਹੋਊਗਾ। 11 ਤਰੀਕ ਨੂੰ ਬਾਬਾ ਬਾਲਕ ਨਾਥ ਦੀ ਚੌਂਕੀ ਹੈ। 12 ਤਰੀਕ ਨੂੰ ਮਾਤਾ ਜੀ ਦੀ ਚੌਂਕੀ ਹੈ। 15 ਤਰੀਕ ਨੂੰ ਅਸੀਂ ਗਣੇਸ਼ ਜੀ ਦੀ ਪਾਲਕੀ ਹਰੇਕ ਦੇ ਘਰ ਲੈ ਕੇ ਜਾਵਾਂਗੇ ਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। 16 ਤਰੀਕ ਨੂੰ ਉਪਰੰਤ ਸਵੇਰੇ ਹਵਨ ਹੈ, 1 ਵਜੇ ਲੰਗਰ ਹੈ। 17 ਤਰੀਕ ਨੂੰ ਅਸੀਂ ਮੂਰਤੀ ਵਿਸਰਜਨ ਮਾਛੀਵਾੜੇ ਕਰਨ ਜਾਣਾ ਹੈ। ਸ਼ੋਭਾ ਯਾਤਰਾ ਨਾਲ ਇੱਥੋਂ ਲੈ ਕੇ ਅਮਲੋਹ ਸ਼ਹਿਰ ਸਾਰਾ ਨਿਵਾਸੀਆਂ ਸਹਿਯੋਗ ਨਾਲ ਫਿਰ ਅਸੀਂ ਮਾਛੀਵਾੜੇ ਵਿਸਰਜਨ ਕਰਨ ਜਾਵਾਂਗੇ।
ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਹੈ ਸ਼ਹਿਰ ਦੇ ਵਿੱਚੋਂ?
ਬਹੁਤ ਸ਼ੁਕਰ ਹੈ ਜੀ, ਜਿਹੜਾ ਵੀ ਆਉਂਦਾ ਪ੍ਰਭੂ, ਹਰੇਕ ਦੇ ਨਾਲ ਸਹਿਯੋਗ ਮਿਲਦਾ ਸਾਨੂੰ। ਸਵੇਰੇ ਪਹਿਲਾਂ ਟੋਨੀ ਲੁਟਾਵਾ ਜੀ ਆਏ ਸੀ ਸਾਊਂਡ ਵਾਲੇ, ਉਹਨਾਂ ਨੇ ਜੋਤੀ ਪ੍ਰੈਜ਼ੈਂਟ ਕੀਤੀ ਹੈ।
ਠੀਕ ਹੈ।
ਮਤਲਬ ਜੋ ਵੀ ਆਪਣਾ ਭਾਈਚਾਰਾ ਹੈ ਸਾਰਾ ਅਮਲੋਹ ਦਾ ਇੱਥੇ ਸਹਿਯੋਗ ਦਿੰਦਾ।
ਠੀਕ ਹੈ ਜੀ, ਧੰਨਵਾਦ।